2 ਸਾਲਾਂ 'ਚੋਂ ਅਸੀਂ ਕੰਮ ਕੀਤੇ ਸੀਗੇ, ਅੱਜ ਮੈਂ ਸਮਝਦਾ ਉਹਦਾ ਰਿਜ਼ਲਟ ਆ ਕਿ ਆਮ ਆਦਮੀ ਪਾਰਟੀ ਨੇ Sangrur ਦਾ ਜਿਹੜਾ ਕਿਲ੍ਹਾ ਹੈਗਾ ਉਹ ਕਾਇਮ ਰੱਖਿਆ ਗਿਆ, ਰਾਜਧਾਨੀ ਜਿਹੜੀ ਸਾਡੀ ਆਪਦੀ ਕਾਇਮ ਆ ਜਾਵੇ। ਭਾਰਤੀ ਜਨਤਾ ਪਾਰਟੀ ਸੀ ਜਿਹੜਾ ਦੇਸ਼ ਨੂੰ ਤੋੜਨਾ ਚਾਹੁੰਦੀ ਆ, ਦੇਸ਼ ਦੇ ਅੰਦਰ ਨਫ਼ਰਤ ਫੈਲਾ ਰਹੀ ਆ, ਪਰ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਭਾਰਤੀ ਜਨਤਾ ਪਾਰਟੀ ਦਿੱਤਾ ਗਾ ਕਿ ਐਡੀ ਸਖਤ ਗਰਮੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਲੀਡ ਹੋਈ ਆ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫਗਵਾੜਾ। ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਆਪਣਾ ਕਿਲ੍ਹਾ, ਆਪਣੀ ਰਾਜਧਾਨੀ ਬਚਾਉਣ ਦੇ ਵਿੱਚ ਪੂਰੀ ਤਾਕਤ ਝੋਕ ਦਿੱਤੀ ਸੀ। ਹੁਣ ਸਾਡੇ ਨਾਲ ਹਰਪਾਲ ਸਿੰਘ ਚੀਮਾ ਜੀ ਮੌਜੂਦ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ, ਰਾਜਧਾਨੀ ਬਚ ਗਈ, ਕਿਤੇ ਨਾ ਕਿਤੇ ਕਿੰਨੀ ਖੁਸ਼ੀ ਹੈ ਮਨ?
ਦੇਖੋ, ਸਾਰੇ ਵਲੰਟੀਅਰ ਸਾਥੀਆਂ ਨੇ ਸਖਤ ਮਿਹਨਤ ਕੀਤੀ ਔਰ ਸਖਤ ਮਿਹਨਤ ਦਾ ਨਤੀਜਾ ਗਾ ਕਿ ਐਡੀ ਸਖਤ ਗਰਮੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਲੀਡ ਹੋਈ ਆ। Sangrur ਹਲਕੇ ਤੋਂ ਬਹੁਤ ਵੱਡੀ ਲੀਡ ਹੋਈ ਆ। ਹਾਲੇ ਰਿਜ਼ਲਟ ਆਉਣਾ ਬਾਕੀ ਆ, ਪਰ ਮੈਂ ਸਮਝਦਾ, ਮੈਂ ਸਭ ਤੋਂ ਪਹਿਲਾਂ ਸਾਰੇ ਸਾਡੇ ਵਲੰਟੀਅਰ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ, ਸਮੁੱਚੀ ਲੀਡਰਸ਼ਿਪ ਨੂੰ ਮੁਬਾਰਕਬਾਦ ਕਿ ਸਾਰਿਆਂ ਨੇ ਜਿਹੜਾ ਡਟ ਕੇ ਮਿਹਨਤ ਕੀਤੀ ਹੈਗੀ। ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਕੰਮਾਂ 'ਚ ਯਕੀਨ ਰੱਖਦੀ ਆ। 2 ਸਾਲਾਂ 'ਚੋਂ ਅਸੀਂ ਕੰਮ ਕੀਤੇ ਸੀਗੇ, ਅੱਜ ਮੈਂ ਸਮਝਦਾ ਉਹਦਾ ਰਿਜ਼ਲਟ ਆ ਕਿ ਆਮ ਆਦਮੀ ਪਾਰਟੀ ਨੇ Sangrur ਦਾ ਜਿਹੜਾ ਕਿਲ੍ਹਾ ਹੈਗਾ ਉਹ ਕਾਇਮ ਰੱਖਿਆ ਗਿਆ, ਰਾਜਧਾਨੀ ਜਿਹੜੀ ਸਾਡੀ ਆਪਦੀ ਕਾਇਮ ਆ ਜਾਵੇ।
ਚੀਮਾ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਗੱਠਜੋੜ ਕੰਮ ਕਰ ਰਹੇ ਸੀ, ਉਹਦੇ ਨਾਲ ਲੱਗਵਾਂ ਪੰਜਾਬ ਦੇ ਵਿੱਚ ਅੱਡੋ ਅੱਡੀ ਕਾਂਗਰਸ ਤੇ ਆਮ ਆਦਮੀ ਲੜ ਰਹੀ ਸੀ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸੰਵਿਧਾਨ ਬਚਾਉਣ ਦੀ ਲੜਾਈ ਸੀ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਗਾ, ਉਸ ਨੂੰ ਬਚਾਉਣ ਦੀ ਲੜਾਈ ਸੀ। ਉਹ ਸਾਰੀਆਂ ਧਿਰਾਂ ਨੇ ਇਕੱਠੇ ਹੋ ਕੇ ਲੜੀ ਆ, ਕਿਉਂਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਸੀ ਜਿਹੜਾ ਦੇਸ਼ ਨੂੰ ਤੋੜਨਾ ਚਾਹੁੰਦੀ ਆ, ਦੇਸ਼ ਦੇ ਅੰਦਰ ਨਫ਼ਰਤ ਫੈਲਾ ਰਹੀ ਆ, ਪਰ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਭਾਰਤੀ ਜਨਤਾ ਪਾਰਟੀ ਦਿੱਤਾ ਗਾ ਔਰ ਭਾਰਤੀ ਜਨਤਾ ਪਾਰਟੀ ਦਾ ਸੁਪਨਾ ਸਾਫ਼ ਹੋਇਆ ਗਾ। ਸੋ ਮੈਂ ਸਮਝਦਾ ਪੰਜਾਬ ਦੇ ਲੋਕ ਹਮੇਸ਼ਾ ਹੀ ਮੋਹਰੀ ਰੋਲ ਅਦਾ ਨਿਭਾਉਂਦੇ ਨੇ ਕਿ ਪੰਜਾਬ ਦੇ ਲੋਕ ਹਮੇਸ਼ਾ ਹੀ ਉਹਨਾਂ ਸਾਥੀਆਂ ਦਾ ਸਾਥ ਦਿੰਦੇ ਨੇ, ਕਿ ਉਹਨਾਂ ਲੋਕਾਂ ਦਾ ਸਾਥ ਦਿੰਦੇ ਨੇ ਜਿਹੜੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ, ਜਿਹੜੇ ਸੰਵਿਧਾਨ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ।
ਚੀਮਾ ਸਾਹਿਬ, ਜਿਹੜੀਆਂ ਬਾਹਰਲੇ ਸਟੇਟਾਂ 'ਚ ਚੋਣ ਲੜੀ ਗਈ ਆਮ ਆਦਮੀ ਪਾਰਟੀ ਵੱਲੋਂ, ਉੱਥੇ ਵੀ ਕੋਈ ਜਿੱਤ ਪ੍ਰਾਪਤ ਕੀਤੀ ਹੈ?
ਅਜੇ ਰਿਜ਼ਲਟ ਆਉਣੇ ਬਾਕੀ ਨੇ, ਤਾਂ ਜਿਹੜੀ ਇਹ ਗਿਣਤੀ ਚੱਲ ਰਹੀ ਹੈ, ਗਿਣਤੀ ਜਦੋਂ ਪੂਰੀ ਹੋ ਜੂ ਉਸ ਤੋਂ ਬਾਅਦ ਆਪਾਂ ਕਮੈਂਟ ਕਰਾਂਗੇ।
ਇਸ ਚੀਮਾ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਆਪਣਾ ਗੜ੍ਹ ਬਚਾਉਣ ਦੇ ਵਿੱਚ ਕਾਮਯਾਬ ਰਹੀ ਹੈ ਕਿਤੇ ਨਾ ਕਿਤੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi, Dhuri.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।